ਬੀਤੇ ਦਿਨ ਪੰਜਾਬ ਸਰਕਾਰ ਦੀ ਰਹਿਨੁਮਾਈ ਹੇਠ ਇੱਕ ਸਮਾਗਮ ਕਰਵਾਇਆ ਗਿਆ। ਸਮਾਗਮ ਕਰਵਾਇਆ ਗਿਆ ਸੀ ਗੁਰੂ ਤੇਗ ਬਹਾਦਰ ਜੀ ਦੇ ਤਿੰਨ ਸੌ ਪੰਜਾਹਵੇਂ ਸ਼ਹੀਦੀ ਦਿਹਾੜੇ ਦੇ ਉੱਤੇ, ਤੇ ਇਸ ਸਮਾਗਮ ਨੂੰ ਤਾਂ ਧਾਰਮਿਕ ਰੀਤੀ ਰਿਵਾਜਾਂ ਦੇ ਮੁਤਾਬਕ ਕਰਵਾਇਆ ਜਾਣਾ ਸੀ, ਪਰ ਕਰਵਾਇਆ ਕਿਵੇਂ ਗਿਆ? ਗੀਤ ਵਜਾਏ ਗਏ, ਪੰਜਾਬੀ ਗੀਤ ਚਲਾਏ ਗਏ ਤੇ ਲੋਕ ਸੋਸ਼ਲ ਮੀਡੀਆ ਤੇ ਹੁਣੇ ਸਵਾਲ ਚੁੱਕ ਰਹੇ ਨੇ ਕਿ ਇਸ ਤਰੀਕੇ ਦੇ ਨਾਲ ਸ਼ਹੀਦੀ ਦਿਹਾੜੇ ਮਨਾਏ ਜਾਣਗੇ? ਗੁਰੂਆਂ ਦੇ ਸ਼ਹੀਦੀ ਦਿਹਾੜੇ ਇਸ ਤਰੀਕੇ ਨਾਲ ਮਨਾਉਣ ਦੀ ਕਿਸ ਨੇ ਇਜਾਜ਼ਤ ਦਿੱਤੀ ਹੈ ਔਰ ਕਿਉਂ ਇਸ ਤਰੀਕੇ ਦੇ ਨਾਲ ਮਨਾਏ ਗਏ ਨੇ? ਤੁਹਾਨੂੰ ਅਸੀਂ ਉਹ ਪੋਸਟ ਵੀ ਦਿਖਾ ਦਿੰਨੇ ਆ ਜੋ ਬੀਤੇ ਦਿਨੀ ਪਾਈ ਗਈ ਸੀ ਪੰਜਾਬ ਸਰਕਾਰ ਦੇ ਇੱਕ ਮੰਤਰੀ ਦੇ ਵੱਲੋਂ, ਔਰ ਕਿਸ ਤਰੀਕੇ ਦੇ ਨਾਲ ਜੰਮੂ ਕਸ਼ਮੀਰ ਦੇ ਸ਼੍ਰੀਨਗਰ ਦੇ ਵਿੱਚ ਇਹ ਪ੍ਰੋਗਰਾਮ ਕਰਵਾਇਆ ਗਿਆ ਤੇ ਪੰਜਾਬੀ ਭਾਸ਼ਾ ਵਿਭਾਗ ਵੱਲੋਂ ਇਹ ਪ੍ਰੋਗਰਾਮ ਕਰਵਾਇਆ ਗਿਆ, ਜਿਸ ਦੇ ਵਿੱਚ ਪੰਜਾਬੀ ਗਾਇਕ ਬੀਰ ਸਿੰਘ ਸ਼ਾਮਿਲ ਹੋਏ ਤੇ ਕਿਸ ਤਰੀਕੇ ਦੇ ਗੀਤ ਵਜਾਏ ਜਾ ਰਹੇ ਸੀ, ਤੁਹਾਨੂੰ ਉਹ ਵੀ ਸੁਣਾਵਾਂਗੇ। ਸਭ ਤੋਂ ਪਹਿਲਾਂ ਤੁਹਾਨੂੰ ਫੁੱਲ ਸਕਰੀਨ ਦੇ ਉੱਤੇ ਅਸੀਂ ਉਹ ਪੋਸਟ ਦਿਖਾ ਦਿੰਨੇ ਆ ਜੋ ਪੋਸਟ ਪਾਈ ਗਈ ਸੀ ਪੰਜਾਬ ਦੇ ਇੱਕ ਮੰਤਰੀ ਵੱਲੋਂ। ਬੈਂਸ ਸਾਹਿਬ ਕੀ ਲਿਖਦੇ ਨੇ ਇਸ ਪੋਸਟ ਦੇ ਵਿੱਚ, ਜ਼ਰਾ ਧਿਆਨ ਨਾਲ ਦੇਖੋ। ਹੁਣ ਤੁਹਾਨੂੰ ਅਸੀਂ ਇਹ ਪੜ੍ਹ ਕੇ ਵੀ ਸੁਣਾ ਦਿੰਨੇ ਆ ਕਿ ਪੋਸਟ ਕੀ ਪਾਈ ਗਈ ਹੈ, ਕਿ ਕਿਸ ਤਰੀਕੇ ਦੇ ਨਾਲ ਜੋ ਗੁਰੂ ਸਾਹਿਬ ਦਾ ਸ਼ਹੀਦੀ ਸਮਾਗਮ ਮਨਾਇਆ ਜਾਣਾ ਸੀ ਕਿਵੇਂ ਮਨਾਇਆ ਗਿਆ। ਤਾਂ ਹਰਜੋਤ ਸਿੰਘ ਬੈਂਸ ਲਿਖਦੇ ਨੇ, ਭਾਸ਼ਾ ਵਿਭਾਗ ਪੰਜਾਬ ਵੱਲੋਂ ਨੌਵੇਂ ਪਾਤਸ਼ਾਹ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਤਿੰਨ ਸੌ ਪੰਜਾਹ ਸਾਲਾ ਸ਼ਹੀਦੀ ਦਿਹਾੜੇ ਦੀ ਸ਼ਤਾਬਦੀ ਨੂੰ ਸਮਰਪਿਤ ਵਿਸ਼ੇਸ਼ ਸਮਾਗਮ ਗੁਰੂ ਵਿਚਾਰ ਅੱਜ ਸ਼੍ਰੀਨਗਰ ਵਿਖੇ ਆਯੋਜਿਤ ਕੀਤਾ ਜਾ ਰਿਹਾ ਹੈ। ਇਹ ਸਮਾਗਮ ਜੰਮੂ ਅਤੇ ਕਸ਼ਮੀਰ ਕਲਾ, ਸੰਸਕ੍ਰਿਤੀ ਅਤੇ ਭਾਸ਼ਾ ਅਕਾਦਮੀ ਦੇ ਸਹਿਯੋਗ ਦੇ ਨਾਲ ਕਰਵਾਇਆ ਜਾ ਰਿਹਾ ਹੈ। ਇਸ ਮੌਕੇ ਤੇ ਪ੍ਰਸਿੱਧ ਗਾਇਕ ਬੀਰ ਸਿੰਘ ਆਪਣੀ ਮਿੱਠੀ ਅਤੇ ਸੁਰੀਲੀ ਆਵਾਜ਼ ਨਾਲ ਗੁਰੂ ਸਾਹਿਬ ਜੀ ਦੀ ਬਾਣੀ ਦਾ ਉਚਾਰਨ ਕਰਕੇ ਸੰਗਤਾਂ ਨੂੰ ਨਿਹਾਲ ਕਰਨਗੇ। ਇਹ ਤਾਂ ਪਾਈ ਗਈ ਹੈ ਹਰਜੋਤ ਸਿੰਘ ਬੈਂਸ ਦੇ ਵੱਲੋਂ ਪੋਸਟ ਕਿ ਕਿਸ ਤਰੀਕੇ ਦੇ ਨਾਲ ਜੋ ਗਾਇਕ ਨੇ ਬੀਰ ਸਿੰਘ ਆਪਣੀ ਮਿੱਠੀ ਸੁਰੀਲੀ ਆਵਾਜ਼ ਦੇ ਨਾਲ ਗੁਰੂ ਸਾਹਿਬ ਦੀ ਬਾਣੀ ਦਾ ਉਚਾਰਨ ਕਰਨਗੇ। ਪਰ ਆਹ ਤਸਵੀਰਾਂ, ਕੀ ਤੁਹਾਨੂੰ ਲੱਗਦਾ ਗੁਰੂ ਸਾਹਿਬ ਦੀ ਬਾਣੀ ਇਸ ਤਰੀਕੇ ਦੀ ਸੀ ਕਿ ਗੁਰੂ ਸਾਹਿਬ ਦੀ ਬਾਣੀ ਦੇ ਉੱਤੇ ਇਸ ਤਰੀਕੇ ਨਾਲ ਭੰਗੜੇ ਪਾਏ ਜਾਣੇ ਨੇ, ਕਿ ਗੁਰੂ ਸਾਹਿਬ ਦੀ ਬਾਣੀ ਦੇ ਉੱਤੇ ਇਸ ਤਰੀਕੇ ਨਾਲ ਗਿੱਧੇ ਪਾਏ ਜਾਣੇ ਨੇ? ਆਹ ਦੇਖੋ, ਸਟੇਜ ਦੇ ਉੱਤੇ ਜੇਕਰ ਸਿੰਗਰ ਗੀਤ ਗਾ ਰਹੇ ਨੇ ਤਾਂ ਨਾਲ ਕਿਸ ਤਰੀਕੇ ਦੇ ਨਾਲ ਲੋਕ ਭੰਗੜੇ ਪਾ ਰਹੇ ਨੇ। ਇਹ ਤਾਂ ਪਹਿਲਾਂ ਬੰਦੇ ਭੰਗੜੇ ਪਾ ਰਹੇ ਨੇ ਸਟੇਜ ਦੇ ਉੱਤੇ ਵੀ, ਸਟੇਜ ਦੇ ਥੱਲੇ ਵੀ, ਤੇ ਕੁਝ ਸਮੇਂ ਤੇ ਬਾਅਦ ਇੱਥੇ ਬੀਬੀਆਂ ਵੀ ਆ ਜਾਣਗੀਆਂ, ਬੀਬੀਆਂ ਵੀ ਨਾਲ ਆ ਕੇ ਭੰਗੜੇ ਔਰ ਗਿੱਧਾ ਪਾ ਰਹੀਆਂ ਨੇ। ਬੜੀਆਂ ਹੀ ਸ਼ਰਮਸਾਰ ਕਰ ਦੇਣ ਵਾਲੀਆਂ ਇਹ ਤਸਵੀਰਾਂ ਨੇ। ਵਾਕਈ ਹੀ ਸ਼ਰਮ ਆਉਂਦੀ ਹੈ ਇਹਨਾਂ ਤਸਵੀਰਾਂ ਨੂੰ ਦੇਖ ਕੇ ਕਿ ਇਸ ਤਰੀਕੇ ਦੇ ਨਾਲ ਜੋ ਸਾਡੇ ਸ਼ਹੀਦ ਨੇ ਗੁਰੂ ਤੇਗ ਬਹਾਦਰ ਸਾਹਿਬ, ਉਹਨਾਂ ਦੀ ਸ਼ਤਾਬਦੀ ਇਸ ਤਰੀਕੇ ਦੇ ਨਾਲ ਮਨਾਈ ਜਾਵੇਗੀ। ਆਖਿਰਕਾਰ ਇਹ ਹੱਕ ਕਿਉਂ ਦਿੱਤਾ? ਸੋਸ਼ਲ ਮੀਡੀਆ ਦੇ ਉੱਤੇ ਬਹੁਤ ਜ਼ਬਰਦਸਤ ਕਰੜਾ ਵਿਰੋਧ ਹੋ ਰਿਹਾ ਹੈ ਪੰਜਾਬ ਸਰਕਾਰ ਦਾ, ਭਾਸ਼ਾ ਵਿਭਾਗ ਦਾ। ਕਿਉਂ? ਕਿਉਂਕਿ ਭਾਸ਼ਾ ਵਿਭਾਗ ਪੰਜਾਬ ਵੱਲੋਂ ਇਹ ਪ੍ਰੋਗਰਾਮ ਕਰਵਾਇਆ ਗਿਆ ਸੀ ਤੇ ਇਸ ਦੀ ਹਾਮੀ ਔਰ ਗਵਾਹੀ ਵੀ ਭਰ ਰਹੇ ਨੇ ਹਰਜੋਤ ਸਿੰਘ ਬੈਂਸ। ਹਰਜੋਤ ਸਿੰਘ ਬੈਂਸ ਨੇ ਇਹ ਪੋਸਟ ਵੀ ਬੀਤੇ ਦਿਨ ਪਾਈ ਸੀ ਔਰ ਪੋਸਟ ਵਿੱਚ ਸਾਫ਼ ਤੌਰ ਤੇ ਲਿਖਿਆ ਸੀ ਕਿ ਜੰਮੂ ਕਸ਼ਮੀਰ ਦੇ ਸ਼੍ਰੀਨਗਰ ਦੇ ਵਿੱਚ ਇਹ ਪ੍ਰੋਗਰਾਮ ਕਰਵਾਇਆ ਜਾ ਰਿਹਾ ਹੈ। ਹੁਣ ਆਹ ਪੋਸਟ ਦੇਖ ਲਿਓ, ਹਰਜੋਤ ਸਿੰਘ ਬੈਂਸ ਨੇ ਇਹ ਪੋਸਟ ਪਾਈ ਹੈ ਔਰ ਨਾਲ ਪ੍ਰੋਗਰਾਮ ਦਾ ਨਾਮ ਵੀ ਰੱਖਿਆ ਗੁਰੂ ਵਿਚਾਰ। ਕੀ ਗੁਰੂ ਵਿਚਾਰਾਂ ਦੇ ਉੱਤੇ ਕਿਸੇ ਤਰੀਕੇ ਦਾ ਪਹਿਰਾ ਦਿੱਤਾ ਜਾ ਰਿਹਾ ਹੈ? ਬਿਲਕੁਲ ਵੀ ਨਹੀਂ। ਔਰ ਸ਼ਰਮ ਆਣੀ ਚਾਹੀਦੀ ਹੈ ਐਸਾ ਪ੍ਰੋਗਰਾਮ ਕਰਵਾਉਣ ਵਾਲਿਆਂ ਨੂੰ। ਲੱਖ ਦੀਆਂ ਲਾਹਣਤਾਂ ਲੋਕ ਪਾ ਰਹੇ ਨੇ ਸੋਸ਼ਲ ਮੀਡੀਆ ਦੇ ਉੱਤੇ, ਕਿਉਂਕਿ ਜਿਸ ਤਰੀਕੇ ਦੇ ਨਾਲ ਭੰਗੜਾ ਔਰ ਗਿੱਧਾ ਔਰ ਰੰਗਾ ਰੰਗ ਪ੍ਰੋਗਰਾਮ ਕੀਤਾ ਜਾ ਰਿਹਾ ਹੈ, ਲੱਖ ਦੀਆਂ ਲਾਹਣਤਾਂ ਲੋਕ ਪਾ ਰਹੇ ਨੇ। ਦੇਖੋ ਕਿਸ ਤਰੀਕੇ ਦੇ ਨਾਲ ਸਿਰ ਦੇ ਉੱਤੇ ਪੱਗਾਂ ਸਜਾਈਆਂ ਹੋਈਆਂ ਨੇ, ਗੁਰੂ ਸਾਹਿਬ ਦਾ ਸ਼ਹੀਦੀ ਦਿਹਾੜਾ ਮਨਾਇਆ ਜਾ ਰਿਹਾ ਹੈ ਔਰ ਕਿਸ ਤਰੀਕੇ ਨਾਲ ਭੰਗੜੇ ਪਾਏ ਜਾ ਰਹੇ ਨੇ। ਆਖਿਰਕਾਰ ਸ਼ਹੀਦੀ ਦਿਹਾੜਿਆਂ ਦੇ ਉੱਤੇ ਭੰਗੜੇ ਪਾਉਣ ਦੀ ਜ਼ਰੂਰਤ ਕੀ ਪੈ ਗਈ? ਕਿ ਇਸ ਤਰੀਕੇ ਨਾਲ ਦਿਮਾਗ ਦਾ ਦਿਵਾਲੀਆ ਨਿਕਲਿਆ ਹੋਇਆ? ਭਾਵੇਂ ਉਹ ਸਰਕਾਰ ਹੋਵੇ, ਸਰਕਾਰ ਦੀ ਵੀ ਗੱਲ ਛੱਡੋ, ਉਹਨਾਂ ਦੀ ਗਲਤੀ, ਪਰ ਇਹਨਾਂ ਲੋਕਾਂ ਨੂੰ ਕੀ ਕਹੋਗੇ ਜਿਹੜੇ ਲੋਕ ਗੀਤ ਗਾ ਰਹੇ ਨੇ? ਹੁਣ ਤੁਹਾਨੂੰ ਇੱਕ ਵਾਰ ਆਵਾਜ਼ ਸੁਣਾ ਦਿੰਨੇ ਆ ਅਸੀਂ ਕਿ ਇਸ ਤਰੀਕੇ ਦੇ ਨਾਲ ਰੰਗਾ ਰੰਗ ਪ੍ਰੋਗਰਾਮ ਮਨਾਇਆ ਜਾ ਰਿਹਾ ਔਰ ਦੇਖੋ ਕਿਵੇਂ ਗਿੱਧੇ ਔਰ ਭੰਗੜੇ ਪਾਏ ਜਾ ਰਹੇ ਨੇ।
ਆਉਣ ਵਾਲਾ ਕੱਲ ਮੈਨੂੰ ਬੜਾ ਸੋਹਣਾ ਦਿਖਿਆ, ਇਹਨਾਂ ਤਲੀਆਂ ਤੇ ਰਹਿਣਾ ਤੇਰਾ ਨਾਮ ਸਦਾ ਲਿਖਿਆ, ਤੇਰਾ ਨਾਮ ਸਦਾ ਲਿਖਿਆ, ਤੇਰਾ ਨਾਮ ਸਦਾ ਲਿਖਿਆ। ਲੱਥਾ ਉਮਰਾਂ ਦਾ ਭਾਰ ਪੂਰਾ ਹੋ ਗਿਆ ਸ਼ਿਕਾਰ, ਲੱਥਾ ਉਮਰਾਂ ਦਾ ਭਾਰ ਪੂਰਾ ਹੋ ਗਿਆ ਸ਼ਿਕਾਰ। ਤੇਰੀ ਪੱਗ ਮੇਰੀ ਚੁੰਨੀ ਦਾ ਇੱਕੋ ਰੰਗ ਹਾਣੀਆਂ, ਤੇਰੀ ਪੱਗ ਮੇਰੀ ਚੁੰਨੀ ਦਾ ਇੱਕੋ ਰੰਗ ਹਾਣੀਆਂ, ਤੇਰੀ ਪੱਗ ਮੇਰੀ ਚੁੰਨੀ ਦਾ।
ਤਾਂ ਦੇਖੀਆਂ ਇਹ ਤਸਵੀਰਾਂ, ਇਹ ਤਸਵੀਰਾਂ ਵਾਕਈ ਹੀ ਸ਼ਰਮਸਾਰ ਕਰ ਦੇਣ ਵਾਲੀਆਂ ਨੇ। ਆਖਿਰਕਾਰ ਕਿਸ ਨੇ ਇਜਾਜ਼ਤ ਦਿੱਤੀ ਹੈ ਔਰ ਆਖਿਰਕਾਰ ਇਹ ਦਿਮਾਗ ਦੇ ਵਿੱਚ ਆਇਆ ਵੀ ਕਿਵੇਂ ਕਿ ਅਸੀਂ ਇਸ ਤਰੀਕੇ ਦੇ ਨਾਲ ਜੋ ਸ਼ਹੀਦੀ ਦਿਹਾੜਾ ਇਸ ਤਰੀਕੇ ਨਾਲ ਮਨਾਉਂਗੇ? ਸਟੇਜ ਦੇ ਉੱਤੇ ਧਾਰਮਿਕ ਪ੍ਰੋਗਰਾਮ ਤਾਂ ਕੀ ਚਲਾਣਾ ਹੈ, ਗੁਰੂ ਸਾਹਿਬ ਦੀਆਂ ਜੋ ਗੱਲਾਂ ਨੇ ਉਹ ਤਾਂ ਅੱਗੇ ਕੀ ਦੱਸਣੀਆਂ ਨੇ, ਉਹ ਅੱਗੇ ਕੀ ਵਧਾਣੀਆਂ ਨੇ, ਤੇ ਇਸ ਤਰੀਕੇ ਦੇ ਪੰਜਾਬੀ ਗੀਤ ਚਲਾਏ ਜਾਣਗੇ। ਔਰ ਹੋਰ ਸ਼ਰਮ ਵਾਲੀ ਗੱਲ ਹੈ, ਜਿਹੜੇ ਲੋਕ ਉਸ ਪ੍ਰੋਗਰਾਮ ਦੇ ਵਿੱਚ ਸ਼ਾਮਿਲ ਹੋਣ ਗਏ ਸੀ, ਉਹ ਤੁਸੀਂ ਭਲਿਓ ਮਾਨਸੋ ਬਹਿ ਕੇ ਉਸ ਪ੍ਰੋਗਰਾਮ ਨੂੰ ਸੁਣਨਾ ਤਾਂ ਕੀ ਸੀ, ਗੁਰੂ ਸਾਹਿਬ ਦੀਆਂ ਸਿੱਖਿਆਵਾਂ ਤੇ ਚੱਲਣਾ ਤਾਂ ਕੀ ਸੀ, ਜਾਂ ਜੇਕਰ ਕੋਈ ਗਲਤੀ ਕਰ ਰਿਹਾ ਉਹਨਾਂ ਨੂੰ ਸੁਧਾਰਨ ਲਈ ਤਾਂ ਕੀ ਕਹਿਣਾ ਸੀ। ਤੁਸੀਂ ਖੁਦ ਹੀ ਪੰਜਾਬੀ ਗੀਤਾਂ ਦੇ ਉੱਤੇ ਭੰਗੜੇ ਪਾ ਰਹੇ ਹੋ। ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਜੀ ਦਾ ਇਹ ਤਿੰਨ ਸੌ ਪੰਜਾਹਵਾਂ ਸ਼ਹੀਦੀ ਦਿਹਾੜਾ ਮਨਾਇਆ ਜਾ ਰਿਹਾ ਹੈ ਤੇ ਇਸ ਤਰੀਕੇ ਨਾਲ ਮਨਾਇਆ ਜਾ ਰਿਹਾ ਹੈ, ਪੰਜਾਬੀ ਗੀਤ ਗਾਏ ਜਾ ਰਹੇ ਨੇ, ਉਹਨਾਂ ਦੇ ਉੱਤੇ ਭੰਗੜੇ ਪਾਏ ਜਾ ਰਹੇ ਨੇ, ਗਿੱਧੇ ਪਾਏ ਜਾ ਰਹੇ ਨੇ। ਆਖਿਰਕਾਰ ਕੁਝ ਤਾਂ ਆਪਣੀ ਅਕਲ ਨੂੰ ਹੱਥ ਮਾਰਨਾ ਸੀ। ਸੋਸ਼ਲ ਮੀਡੀਆ ਦੇ ਉੱਤੇ ਜਿੰਨੀ ਫਜੀਹਤ ਹੋ ਰਹੀ ਹੈ ਪੰਜਾਬ ਸਰਕਾਰ ਦੀ, ਸ਼ਾਇਦ ਇਸ ਤੋਂ ਪਹਿਲਾਂ ਇੰਨੀ ਫਜੀਹਤ ਨਾ ਹੋਈ ਹੋਵੇ। ਜੰਮ ਕੇ ਵੀਡੀਓ ਵਾਇਰਲ ਹੋ ਰਹੀ ਹੈ। ਇਹ ਜੰਮੂ ਕਸ਼ਮੀਰ ਦੀ ਵੀਡੀਓ ਹੈ, ਜੰਮੂ ਕਸ਼ਮੀਰ ਦੇ ਸ਼੍ਰੀਨਗਰ ਦੇ ਵਿੱਚ ਇਹ ਪ੍ਰੋਗਰਾਮ ਕਰਾਇਆ ਗਿਆ। ਇਹਨੂੰ ਕਿਹਾ ਗਿਆ ਕਿ ਸੰਸਕ੍ਰਿਤਿਕ ਪ੍ਰੋਗਰਾਮ ਹੈ। ਕਿ ਇਸ ਤਰੀਕੇ ਦੀ ਸੰਸਕ੍ਰਿਤੀ ਦਿਖਾਈ ਜਾ ਰਹੀ ਹੈ? ਕਿ ਗੁਰੂ ਸਾਹਿਬ ਦੀਆਂ ਇਹ ਸਿੱਖਿਆਵਾਂ ਸੀਗੀਆਂ?
ਜਿਨ੍ਹਾਂ ਦੇ ਸ਼ਹੀਦੀ ਦਿਹਾੜੇ ਦੇ ਉੱਤੇ ਪ੍ਰੋਗਰਾਮ ਮਨਾਇਆ ਜਾ ਰਿਹਾ ਹੈ, ਕਿ ਉੱਥੇ ਇਸ ਤਰੀਕੇ ਦੇ ਪੰਜਾਬੀ ਗੀਤ ਵਜਾਏ ਜਾਣੇ ਜਾਣੇ ਵਾਜਿਬ ਨੇ? ਕੀ ਇਹ ਠੀਕ ਹੈ? ਤੁਸੀਂ ਕੀ ਸੋਚਦੇ ਹੋ? ਸੋਸ਼ਲ ਮੀਡੀਆ ਦੇ ਉੱਤੇ ਜੋ ਇਹ ਵੀਡੀਓ ਵਾਇਰਲ ਹੋ ਰਹੀ ਹੈ, ਆਪਣੀ ਕਮੈਂਟ ਕਰਕੇ ਰਾਏ ਜ਼ਰੂਰ ਦਿਓ। ਔਰ ਕਿਸ ਤਰੀਕੇ ਦੇ ਨਾਲ ਪੰਜਾਬ ਸਰਕਾਰ ਦੇ ਵੱਲੋਂ, ਪੰਜਾਬ ਸਰਕਾਰ ਦੇ ਭਾਸ਼ਾ ਵਿਭਾਗ ਦੇ ਵੱਲੋਂ ਇਹ ਪ੍ਰੋਗਰਾਮ ਕਰਾਇਆ ਗਿਆ। ਹਰਜੋਤ ਸਿੰਘ ਬੈਂਸ ਨੇ ਇਸ ਦੇ ਬਾਰੇ ਬੀਤੇ ਦਿਨ ਜਾਣਕਾਰੀ ਵੀ ਦਿੱਤੀ ਹੈ ਕਿ ਅਸੀਂ ਇਹ ਪ੍ਰੋਗਰਾਮ ਕਰਵਾਉਣ ਲਈ ਜਾ ਰਹੇ ਹਾਂ, ਕਿ ਗੁਰੂ ਸਾਹਿਬ ਦੀਆਂ ਇਹ ਸਿੱਖਿਆਵਾਂ ਸੀਗੀਆਂ। ਠੀਕ ਹੈ, ਕਿਤੇ ਨਾ ਕਿਤੇ ਜੇ ਕਿਤੇ ਇਹ ਸ਼ਹੀਦੀ ਸਮਾਗਮ ਨਾ ਹੁੰਦਾ, ਵੈਸੇ ਤਾਂ ਪ੍ਰਕਾਸ਼ ਦਿਹਾੜੇ ਤੇ ਵੀ ਇਹ ਕਰਨਾ ਗਲਤ ਹੈ, ਪਰ ਜੇਕਰ ਐਸੀਆਂ ਤਸਵੀਰਾਂ ਪ੍ਰਕਾਸ਼ ਦਿਹਾੜੇ ਤੇ ਆ ਜਾਂਦੀਆਂ, ਜਿਹੜੇ ਪ੍ਰਬੰਧਕ ਨੇ, ਆਯੋਜਕ ਨੇ, ਉਹ ਮਾਫੀ ਮੰਗਦੇ ਵੀ ਕਿਤੇ ਨਾ ਕਿਤੇ ਸ਼ਾਇਦ ਸਹੀ ਲੱਗਦੇ, ਕਿ ਉਹਨੂੰ ਕਹਿ ਸਕਦੇ ਸੀ ਕਿ ਨਹੀਂ ਅੱਜ ਤਾਂ ਪ੍ਰਕਾਸ਼ ਦਿਹਾੜਾ, ਇਸ ਕਰਕੇ ਅਸੀਂ ਖੁਸ਼ੀ ਦੇ ਵਿੱਚ ਇਹ ਚੀਜ਼ ਕਰ ਗਈ। ਪਰ ਅੱਜ ਕਿਸ ਤਰੀਕੇ ਦੇ ਨਾਲ ਤੁਸੀਂ ਆਪਣਾ ਬਿਆਨ ਦੇਵੋਗੇ? ਹੁਣ ਇਹ ਲਾਜ਼ਮੀ ਦੇਖਣਾ ਜ਼ਰੂਰੀ ਹੈ ਕਿ ਇਸ ਮਾਮਲੇ ਦੇ ਉੱਤੇ ਪੰਜਾਬ ਸਰਕਾਰ ਦਾ, ਮੰਤਰੀ ਹਰਜੋਤ ਸਿੰਘ ਬੈਂਸ ਦਾ ਜਾਂ ਜਿਹੜੇ ਪ੍ਰਬੰਧਕ ਨੇ ਇਸ ਸਮਾਗਮ ਦੇ, ਉਹਨਾਂ ਦਾ ਕੀ ਕਹਿਣਾ ਹੈ, ਕਿ ਆਪਣੀ ਇਸ ਗਲਤੀ ਦੇ ਉੱਤੇ ਮਾਫੀ ਮੰਗਦੇ ਨੇ ਜਾਂ ਫਿਰ ਨਹੀਂ ਮੰਨਦੇ। ਜੇਕਰ ਉਹਨਾਂ ਤੋਂ ਗਲਤੀ ਹੋਈ ਹੈ, ਇਸ ਦੇ ਬਾਰੇ ਉਹਨਾਂ ਦਾ ਕੀ ਸਪਸ਼ਟੀਕਰਨ ਆਉਂਦਾ ਹੈ? ਜੇਕਰ ਆਂਦਾ ਵੀ ਹੈ, ਜੇਕਰ ਉਹਨਾਂ ਦੀ ਜ਼ਮੀਰ ਕਿਤੇ ਨਾ ਕਿਤੇ ਜਾਗ ਰਹੀ ਹੈ, ਤਾਂ ਅਸੀਂ ਉਹਨਾਂ ਦਾ ਕੀ ਇਸ ਮਾਮਲੇ ਦੇ ਉੱਤੇ ਪੱਖ ਹੈ, ਤੁਹਾਨੂੰ ਉਹ ਵੀ ਅਸੀਂ ਜ਼ਰੂਰ ਦੱਸਾਂਗੇ। ਪਰ ਇੱਕ ਵਾਰ ਫੇਰ ਜ਼ਰਾ ਦੇਖ ਲਓ ਕਿਸ ਤਰੀਕੇ ਦੇ ਨਾਲ ਜਲੂਸ ਕੱਢਿਆ ਜਾ ਰਿਹਾ ਹੈ।
ਮੇਰਾ ਨਾਮ ਲੱਥਾ ਉਮਰਾਂ ਦਾ ਭਾਰ, ਪੂਰਾ ਹੋ ਗਿਆ ਸ਼ਿਕਾਰ, ਲੱਥਾ ਉਮਰਾਂ ਦਾ ਭਾਰ।